ਹਿਲਿਕਸ ਗੱਡੀ ਇੱਕ ਐਸੀ ਗੱਡੀ ਹੈ ਜਿਹਦੇ ਵਿੱਚ ਬਹੁਤ ਪਾਵਰ ਆ। ਮੋਰ ਓਵਰ ਸਾਨੂੰ ਇੱਕ ਡਾਲਾ ਵੀ ਮਿਲਿਆ ਪਿੱਛੇ, ਜਿਹਦੇ ਵਿੱਚ ਆਪਾਂ ਇੱਕ ਸਟ੍ਰੈਚਰ, ਕੌਨਸ ਵਗੈਰਾ ਰੱਖੀਆਂ ਤਾਂ ਕਿ ਜੋ ਕਿਤੇ ਐਕਸੀਡੈਂਟ ਹੋ ਜਾਵੇ, ਆਪਾਂ ਉਸ ਨੂੰ ਉੱਥੇ ਰੱਖ ਕੇ ਆਪਾਂ ਇੱਕ ਸੁਚਾਰੂ ਢੰਗ ਨਾਲ ਜਿਹੜਾ ਜਾਮ ਆ ਉਸ ਨੂੰ ਆਪਾਂ ਕਲੀਅਰ ਕਰਾ ਸਕਦੇ ਹਾਂ।
Punjab ਦੇਸ਼ ਦਾ ਪਹਿਲਾ ਸੂਬਾ ਬਣਨ ਜਾ ਰਿਹਾ ਹੈ ਜਿਸ ਸੂਬੇ ਕੋਲ ਸੜਕਾਂ ਤੇ ਐਕਸੀਡੈਂਟ ਤੇ ਸੜਕਾਂ ਤੇ ਕੋਈ ਹੋਰ ਕਿਸਮ ਦੇ ਕ੍ਰਾਈਮ ਨੂੰ ਰੋਕਣ ਵਾਸਤੇ ਅਲੱਗ ਫੋਰਸ ਬਣਾਈ ਜਾ ਰਹੀ ਹੈ। ਤੀਹ ਕਿਲੋਮੀਟਰ ਬਾਅਦ ਇੱਕ ਗੱਡੀ ਤੁਹਾਨੂੰ ਆਉਂਦੀ ਹੈ ਜਾਂਦੀ ਮਿਲੂਗੀ। ਕੋਈ ਟਰੱਕ ਖੜਾ ਖਰਾਬ ਹੋਇਆ, ਪੁੱਲ ਕਰਕੇ ਉਹਨੂੰ ਖਿੱਚ ਕੇ ਸਾਈਡ ਤੇ ਕਰ ਦਿੱਤਾ ਜਾਊਗਾ।
ਸੜਕ ਹਾਦਸਿਆਂ ਦੌਰਾਨ ਵਰਦਾਨ ਸਾਬਿਤ ਹੋ ਰਹੀ ਸੜਕ ਸੁਰੱਖਿਆ ਫੋਰਸ ਨੇ ਹੁਣ ਤੱਕ ਕਈ ਕੀਮਤੀ ਜਾਨਾਂ ਬਚਾਈਆਂ। ਇਸ ਫੋਰਸ ਨੇ ਸਿਰਫ ਛੇ ਮਿੰਟ ਉਨੱਤੀ ਸੈਕਿੰਡ 'ਚ ਹਾਦਸਿਆਂ ਵਾਲੀ ਥਾਂ ਪਹੁੰਚ ਕੇ ਜਿੱਥੇ ਰਿਕਾਰਡ ਕਾਇਮ ਕੀਤਾ ਹੈ, ਉੱਥੇ ਹੀ ਕਈ ਘਰਾਂ ਦੇ ਚਿਰਾਗ ਬੁਝਣ ਤੋਂ ਵੀ ਬਚਾਏ ਨੇ। ਅਤਿ ਆਧੁਨਿਕ ਯੰਤਰਾਂ ਦੇ ਨਾਲ ਲੈਸ ਇੱਕ ਸੌ ਚੁਤਾਲੀ ਅਤਿ ਆਧੁਨਿਕ ਵਾਹਨ Punjab ਭਰ ਦੇ ਨਾਜ਼ੁਕ ਰਸਤਿਆਂ ਤੇ ਚੌਵੀ ਘੰਟੇ ਮੌਜੂਦ ਰਹਿੰਦੇ ਨੇ। ਇਹਨਾਂ ਦੀ ਮੌਜੂਦਗੀ ਦੇ ਚਲਦਿਆਂ ਐਸਐਸਐਫ ਰੂਟਾਂ ਤੇ ਅਪਰਾਧ ਦਰ ਘਟੀ ਹੈ ਅਤੇ ਸੜਕ ਹਾਦਸਿਆਂ ਦੌਰਾਨ ਹੁੰਦੀਆਂ ਮੌਤਾਂ ਦੇ ਵਿੱਚ ਵੀ ਕਮੀ ਆਈ ਹੈ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ DainikSavera ਟੀਵੀ, ਮੈਂ ਨਿਰਮਲ ਕੁਮਾਰ ਬਰਨਾਲਾ। ਬਰਨਾਲਾ ਜ਼ਿਲ੍ਹੇ ਦੇ ਅੱਜ ਧਨੌਲਾ ਵਿਖੇ ਪ੍ਰਾਚੀਨ ਮੰਦਿਰ ਹਨੂਮਾਨ ਜੀ ਦੇ ਸਾਢੇ ਤਿੰਨ ਸੌ ਸਾਲ ਪੁਰਾਣਾ ਮੰਦਿਰ 'ਚ ਅੱਜ ਪਹੁੰਚੇ ਹਾਂ, ਜਿੱਥੇ ਥੋੜੀ ਸ਼ਰਧਾਲੂ ਨਾਲ ਵੀ ਗੱਲਬਾਤ ਕਰਾਵਾਂਗੇ, ਇੱਥੋਂ ਦੇ ਪੁਜਾਰੀ ਨਾਲ ਵੀ ਗੱਲਬਾਤ ਕਰਾਵਾਂਗੇ, ਕੀ ਇਤਿਹਾਸ ਇਹਦਾ ਸਾਰਾ। ਸਤਿ ਸ਼੍ਰੀ ਅਕਾਲ ਜੀ, DainikSavera ਟੀਵੀ ਦੇ ਕੀ ਕਹਿਣਾ ਚਾਹੁੰਦੇ ਹੋ ਇਹ ਮੰਦਿਰ ਬਾਰੇ, ਕੀ ਇਤਿਹਾਸ ਹੈ ਤੇ ਕੀ ਕਹਿਣਾ ਚਾਹੁੰਦੇ ਹੋ ਜੀ?
ਸਾਨੂੰ ਸੱਤ ਅੱਠ ਸਾਲ ਹੋ ਗਏ ਉਰੇ ਆਉਂਦੇ ਜੀ। ਕੋਈ ਵੀ ਤੁਹਾਡੀ ਮਨੋਕਾਮਨਾ ਹੈ, ਕੋਈ ਵੀ ਤੁਹਾਡੀ ਇੱਛਾ ਹੈ, ਕੋਈ ਪਰਿਵਾਰੀ, ਕੋਈ ਕੁਛ ਵੀ, ਹਰ ਇੱਕ ਇੱਛਾ ਪੂਰੀ ਹੋਊਗੀ ਜੀ।
ਕਿੰਨੇ ਟਾਈਮ ਤੋਂ ਤੁਸੀਂ ਉਰੇ ਆ ਰਹੇ ਹੋ ਜੀ, ਕੀ ਹੁਣ ਤੱਕ ਮੰਨਤ ਪੂਰੀ ਹੋਈ ਤੁਹਾਡੀ?
ਸੱਤ ਅੱਠ ਸਾਲ ਹੋ ਗਏ ਜੀ, ਜੋ ਵੀ ਮਤਲਬ ਦਿੱਤਾ ਹੈ ਸਭ ਕੁਝ ਉਰੇ ਮਿਲਿਆ ਜੀ।
ਸਾਡੇ ਨਾਲ ਇਹਨਾਂ ਮਿਸੀ ਵੀ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਹਾਂਜੀ, ਕੀ ਕਹਿਣਾ ਚਾਹੁੰਦੇ ਹੋ?
ਬਹੁਤ ਸ਼ਰਧਾ ਇਸ ਮੰਦਰ 'ਚ ਜੀ, ਜੋ ਵੀ ਅਸੀਂ ਮੰਗਿਆ ਉਹ ਸਾਡੀ ਮਨੋਕਾਮਨਾ ਪੂਰੀ ਹੋਈ ਹੈ। ਹਰੇਕ ਦੋ ਤਿੰਨ ਵਾਰੀ ਅਸੀਂ ਅਜ਼ਮਾ ਲਿਆ, ਸਾਡੀ ਹਰ ਮਨੋਕਾਮਨਾ ਪੂਰੀ ਹੋਈ ਹੈ ਜੀ ਉਰੇ। ਧੰਨਵਾਦ।
ਸਾਡੇ ਨਾਲ ਉਹਦੇ ਪੁਜਾਰੀ ਵੀ ਆ, ਉਹਨਾਂ ਨਾਲ ਵੀ ਪੂਰੀ ਗੱਲਬਾਤ ਕਰਾਵਾਂ, ਕੀ ਇਤਿਹਾਸ ਹੈ ਇਹ ਮੰਦਿਰ ਦਾ। ਅ, ਸਤਿ ਸ਼੍ਰੀ ਅਕਾਲ ਜੀ, DainikSavera ਸਵਾਗਤ ਹੈ। ਕੀ ਪੂਰਾ ਸਾਢੇ ਤਿੰਨ ਸੌ ਸਾਲ ਪੁਰਾਣਾ ਕੀ ਇਤਿਹਾਸ ਹੈ ਜੀ ਇਹਦਾ?
ਇਹ ਸਾਢੇ ਤਿੰਨ ਸਾਡਾ ਨਾਮ ਬਾਬਾ ਬੂਟਾ ਰਾਮ ਜੀ ਸਾਨੂੰ ਕਹਿੰਦੇ ਨੇ ਅਤੇ ਇਹ ਮੰਦਰ ਸਾਢੇ ਤਿੰਨ ਸੌ ਸਾਲ ਪੁਰਾਣਾ ਗਾ।
ਕੀ ਨਾਮ ਹੈ ਜੀ?
ਆਪਣੇ ਆਪ ਪ੍ਰਗਟ ਹੋਏ ਨੇ ਹਨੂੰਮਾਨ ਜੀ ਇਸ ਜਗ੍ਹਾ 'ਤੇ। ਅਤੇ ਪਹਿਲਾਂ ਇਸ ਜਗ੍ਹਾ 'ਤੇ ਜੰਗਲ ਸੀ ਪੂਰਾ, ਪਰ ਜਦੋਂ ਦੇ ਬਾਬਾ ਜੀ ਪ੍ਰਗਟ ਹੋਏ ਨੇ ਉਦੋਂ ਜੰਗਲ 'ਚ ਮੰਗਲ ਲੱਗਿਆ ਹੋਇਆ ਗਾ। ਸਾਰੇ ਭਾਰਤ 'ਚੋਂ ਇੱਥੇ ਦੁਨੀਆ ਆਉਂਦੀ ਹੈ। ਜਿਵੇਂ ਜਿਵੇਂ ਲੋਕਾਂ ਨੂੰ ਪਤਾ ਲੱਗਦਾ ਉਸੇ ਤਰ੍ਹਾਂ ਆਉਂਦੇ ਆ। ਹੁਣ ਚੰਡੀਗੜ੍ਹ, ਗਾਜ਼ੀਆਬਾਦ ਤੱਕ ਤਾਂ ਦੁਨੀਆ ਆਉਂਦੀ ਆਉਂਦੀ ਹੈਗੀ। ਬਾਬਾ ਦਾ ਜਨਮ ਦਿਨ ਜਿਹੜਾ ਚੇਤ ਪੂਰਨਿਮਾ ਨੂੰ ਮਨਾਇਆ ਜਾਂਦਾ, ਹਨੂੰਮਾਨ ਜਯੰਤੀ, ਉਸ 'ਤੇ ਘੱਟੋ ਘੱਟ ਇੱਕ ਲੱਖ ਬੰਦਾ ਪਹੁੰਚਦਾ ਗਾ।
ਤੇ ਕਿਵੇਂ ਦੇਖਦੇ ਹੋ ਹੁਣ ਤੱਕ ਮੰਦਿਰ ਬਹੁਤ ਦੂਰੋਂ ਦੂਰੋਂ ਮ- ਮਨੋਕਾਮਨਾ ਹੁੰਦੀ ਹੈ, ਲੰਗਰ ਵਗੈਰਾ ਵੀ ਲੱਗਦੇ, ਤੇ ਕੀ ਕਹਿਣਾ ਚਾਹੁੰਦੇ ਹੋ?
ਬਸ ਇਹੀ ਕਹਿਣਾ ਚਾਹੁੰਦੇ ਸ਼ਰਧਾਲੂਆਂ ਨੂੰ ਜਿਹੜੇ ਸਾਨੂੰ ਦੇਖ ਰਹੇ ਨੇ ਵੀ ਜਿਹੜਾ ਵੀ ਕੋਈ ਇਸ ਮੰਦਰ 'ਤੇ ਆਉਂਦਾ, ਆਪਦੀ ਕੋਈ ਵੀ ਸੁੱਖ ਲੈ ਕੇ ਆਉਂਦਾ, ਬਾਬਾ ਜੀ ਉਹਦੀ ਸੁੱਖ ਜ਼ਰੂਰ ਪੂਰੀ ਕਰਦੇ ਨੇ। ਕੋਈ ਵੀ ਇਹੋ ਜਿਹੀ ਮਨੋਕਾਮਨਾ ਨਹੀਂ ਜਿਹੜੀ ਉਰੇ ਨਾ ਪੂਰੀ ਹੁੰਦੀ, ਹਰੇਕ ਭਗਤ ਦੀ ਹੁੰਦੀ ਹੈ।
ਅ, ਮਾਤਾ ਜੀ ਸਾਡੇ ਨਾਲ, ਇਹ ਵੀ ਪੂਰਾ ਇਤਿਹਾਸ ਬਾਰੇ ਪੂਰੀ ਜਾਣਕਾਰੀ ਦੇਣਗੇ। ਸਤਿ ਸ਼੍ਰੀ ਅਕਾਲ, ਅ, dainiksavera ਟੀਵੀ ਦਾ ਸਵਾਗਤ। ਕੀ ਪੂਰਾ ਇਤਿਹਾਸ ਮਾਤਾ?
ਮੈਂ ਮਾਤਾ ਰਾਜ ਦੇਵੀ, ਸ਼੍ਰੀ ਹਨੂੰਮਾਨ ਮੰਦਿਰ ਬਰਨੇ ਵਾਲਾ ਧਨੌਲਾ। ਇਹ ਜਿਹੜੀ ਹਨੂੰਮਾਨ ਜੀ ਦੀ ਮੂਰਤੀ ਆ, ਇਹ ਸਥਾਪਨਾ ਨਹੀਂ ਕੀਤੀ, ਇਹ ਨਾ ਲਿਆਂਦੀ ਆ, ਇਹ ਸਵੈਮ ਇੱਥੋਂ ਪ੍ਰਗਟ ਹੋਈ ਆ। ਪਹਿਲਾਂ ਸਾਡੇ ਨਾਗਾ ਸੰਤ ਦਾਸ ਜੀ, ਜਿਨ੍ਹਾਂ ਨੇ ਉਰੇ ਮੂਰਤੀ ਦੀ ਸੇਵਾ ਕਰੀ ਹੈਗੀ। ਇੱਥੇ ਕੋਈ ਜਦੋਂ ਮੂਰਤੀ ਇੱਥੋਂ ਲੱਭੀ ਆ, ਉਰੇ ਹਲ ਵਾਹੁੰਦੇ ਸੀ। ਹਲ ਜਦੋਂ ਵਾਹੁੰਦੇ ਸੀਗੇ, ਇੱਥੇ ਗੱਡਾ ਪਾਣੀ ਵਾਲਾ ਟੋਭਾ ਸੀ ਬਹੁਤ ਵੱਡਾ। ਜਦੋਂ ਪਾਣੀ ਵਾਲਾ ਟੋਭਾ ਸੀ, ਉੱਥੇ ਬੱਚੇ ਇੱਥੇ ਗਊਆਂ ਚਾਰਦੇ ਹੁੰਦੇ ਸੀ। ਜਦੋਂ ਗਊਆਂ ਚਾਰਦੇ ਸੀ, ਉਹਨਾਂ ਨੇ ਦੇਖਿਆ ਵੀ ਇੱਥੇ ਕੁਛ ਵੀ ਨਹੀਂ ਹੈਗਾ ਸੀ। ਉਰੇ ਜਿਹੜੇ ਕੰਡੇ ਲੱਗਦੇ ਹੁੰਦੇ ਨੇ, ਡੇਲੇ ਲੱਗਦੇ ਨੇ, ਉਹਨਾਂ ਨੂੰ ਕੀ ਕਹਿੰਦੇ ਨੇ ਉਹਨਾਂ ਨੂੰ, ਕਰੀਰ, ਕਰੀਰ ਦੇ ਰੁੱਖ ਸੀਗੇ। ਉਹ ਉਰੇ ਬ- ਮੈਂ ਗਊਆਂ ਆਪਦੀਆਂ ਬਿਠਾਉਂਦੇ, ਸ਼ਾਮ ਨੂੰ ਉਰੇ ਹੀ ਰੱਖਦੇ, ਬਹਿ- ਬਹਿੰਦੀਆਂ ਸੀ ਉਹਨਾਂ ਦੀਆਂ ਗਊਆਂ। ਜਦੋਂ ਉਹਨਾਂ ਨੇ ਦੇਖਿਆ ਵੀ ਇੱਥੇ ਤਾਂ ਪਹਿਲਾਂ ਹੈ ਨਹੀਂ ਸੀ ਕੁਛ ਵੀ, ਜਦੋਂ ਦੇਖਿਆ ਵੀ ਹਨੂੰਮਾਨ ਜੀ ਦੀ ਮੂਰਤੀ ਆ, ਕਿਸੇ ਬੱਚੇ ਨੇ ਜਾਣ ਕੇ ਸ਼ਰਾਰਤ ਦੇ ਨਾਲ ਇਹਨਾਂ ਦੇ ਮੂੰਹ 'ਤੇ ਡੰਡਾ ਮਾਰਿਆ, ਉਹ ਵਿੱਚੋਂ ਖੂਨ ਦੀ ਧਾਰ ਨਿਕਲੀ। ਜਦੋਂ ਖੂਨ ਦੀ ਧਾਰ ਨਿਕਲੀ, ਉਹ ਡਰ ਗਏ। ਜਦੋਂ ਉਹ ਡਰ ਗਏ, ਉਹ ਇੱਥੋਂ ਆਪਦੀਆਂ ਗਊਆਂ ਲੈ ਕੇ ਚਲੇ ਗਏ। ਧਨੌਲੇ ਦੇ ਮੁੰਡੇ ਸੀ। ਉਹਨਾਂ ਨੂੰ ਰਾਤ ਨੂੰ ਹਨੂੰਮਾਨ ਜੀ ਸੁਪਨੇ ਵਿੱਚ ਦਿਸੇ। ਉਹਨੂੰ ਦੋ ਦਿਨ ਬੱਚੇ ਨੂੰ ਸੌਣ ਨਹੀਂ ਦਿੱਤਾ ਹਨੂੰਮਾਨ ਜੀ ਨੇ। ਉਹ ਤੀਸਰੇ ਦਿਨ ਆਪਦੀ ਮੰਮੀ ਪਾਪਾ ਨੂੰ ਡਰਦਾ ਡਰਦਾ ਦੱਸ ਰਿਹਾ ਗਾ ਵੀ ਇਸ ਤਰ੍ਹਾਂ ਕਰਕੇ ਵੀ ਉੱਥੇ ਵੀ ਮੈਂ ਟੋਭੇ 'ਤੇ ਮ- ਲੈ ਕੇ ਗਿਆ ਸੀ ਗਊਆਂ, ਵੀ ਉੱਥੇ ਇੱਕ ਮੂਰਤੀ 'ਤੇ ਵੀ ਮੈਂ ਡੰਡਾ ਮਾਰਿਆ ਗਾ, ਵੀ ਉਹ ਮੈਨੂੰ ਹੁਣ ਸੌਣ ਨਹੀਂ ਦਿੰਦਾ, ਵੀ ਬਾਂਦਰ ਦੇ ਰੂਪ ਦੇ ਵਿੱਚ ਦਿਸ ਰਿਹਾ। ਪਹਿਲਾਂ ਤਾਂ ਉਹਦੇ ਮੰਮੀ ਪਾਪਾ ਨੇ ਕੋਈ ਗੱਲ ਨਹੀਂ ਮੰਨੀ। ਫਿਰ ਉਹ ਜਦੋਂ ਉਹ ਬੱਚਾ ਜ਼ਿਆਦਾ ਉਹ ਪਰੇਸ਼ਾਨ ਹੋਣ ਲੱਗ ਗਿਆ, ਫਿਰ ਉਹਦੇ ਮੰਮੀ ਪਾਪਾ ਆਏ ਉਰੇ। ਜਦੋਂ ਦੇਖਿਆ ਵੀ ਹਨੂੰਮਾਨ ਜੀ ਦੀ ਮੂਰਤੀ ਬਹੁਤ ਛੋਟੇ ਰੂਪ ਦੇ ਵਿੱਚ ਸੀ, ਸੂਖਮ ਰੂਪ ਦੇ ਵਿੱਚ। ਜਦੋਂ ਉਹਨਾਂ ਨੇ ਦੇਖਿਆ ਵੀ ਹਾਂ ਵੀ ਇਹ ਤਾਂ ਮੂਰਤੀ ਆ, ਵੀ ਚਲੋ ਇਹਨੂੰ ਆਪਾਂ ਲੈ ਜਾਂਦੇ ਹਾਂ। ਉਹ ਇੱਕ ਗੱਡਾ ਲੈ ਕੇ ਆਏ ਧਨੌਲਿਓਂ ਜਾ ਕੇ। ਜਦੋਂ ਗੱਡਾ ਲੈ ਕੇ ਆਏ, ਉਹ ਗੱਡੇ ਦੀ ਧੁਰ ਟੁੱਟ ਗਈ।
ਕਹਿੰਦੇ ਵੀ ਦੂਸਰਾ ਲੈ ਆਉਣੇ ਆ। ਜੋ ਦੂਸਰਾ ਲੈ ਕੇ ਆਏ, ਉਹ ਗੱਡਾ ਉੱਡ ਹੀ ਗਿਆ, ਕੋਈ ਪਤਾ ਨਹੀਂ ਲੱਗਿਆ ਉਹ ਕਿੱਧਰ ਗਿਆ ਕਿੱਧਰ ਨਹੀਂ। ਫਿਰ ਤੀਸਰੀ ਵਾਰੀ ਆਵਾਜ਼ ਆਈ, ਕਹਿੰਦੇ ਵੀ ਜੇ ਅਸੀਂ ਜਿੱਥੇ ਬੈਠਣਾ ਸੀ ਅਸੀਂ ਬੈਠ ਗਏ, ਸਾਡਾ ਮੰਦਰ ਉਰੇ ਬਣਾ ਦਿਓ। ਉਹਨਾਂ ਨੇ ਉਰੇ ਛੋਟਾ ਜਿਹਾ, ਜਿੱਡੀ ਸਾਡੇ ਨਾਗੇ ਸੰਤ ਦਾਸ ਜੀ ਦੀ ਸਮਾਧ ਆ, ਐਡਾ ਕੁ ਸਾਡੇ ਮੰਦਰ ਦੀ ਫੋਟੋ ਵੀ ਹੈਗੀ ਆ ਪੁਰਾਣੀ, ਓਡਾ ਕੁ ਉਹਨਾਂ ਨੇ ਮੰਦਰ ਬਣਾ ਕੇ ਇੱਥੇ ਹਨੂੰਮਾਨ ਜੀ ਦੇ ਮੂਰਤੀ ਇੱਥੇ ਉੱਤੇ ਛੱਤ ਪਾ ਕੇ ਉਰੇ ਸਥਾਪਨਾ ਕਰਤੀ। ਫਿਰ ਇੱਥੇ ਸਭ ਤੋਂ ਪਹਿਲਾਂ ਸਾਡੇ ਨਾਗਾ ਸੰਤ ਦਾਸ ਜੀ ਨੇ ਸੇਵਾ ਕਰੀ, ਉਸ ਤੋਂ ਬਾਅਦ ਸੰਤ ਵਿਵੇਕਾਨੰਦ ਜੀ ਨੇ ਕਰੀ, ਉਸ ਤੋਂ ਬਾਅਦ ਸੰਤ ਪਿਆਰਾ ਦਾਸ ਜੀ ਨੇ ਕਰੀ। ਹੁਣ ਅਸੀਂ ਸੇਵਾ ਕਰ ਰਹੇ ਹਾਂ, ਮੇਰਾ ਬੇਟਾ ਮਹੰਤਾ ਸ਼੍ਰੀ ਮੰਗਲ ਦਾਸ ਜੀ। ਅਤੇ ਹੁਣ ਅਸੀਂ ਇੱਥੇ ਦੇਖਭਾਲ ਸੇਵਾ ਉਰੇ ਪੂਜਾ ਅਸੀਂ ਕਰਦੇ ਹਾਂ। ਇੱਥੇ ਹਰ ਜੇਠੇ ਮੰਗਲਵਾਰ ਨੂੰ ਸੁੰਦਰਕਾਂਡ ਹੁੰਦਾ, ਦੋ ਮ ਮਹੀਨੇ ਦੇ ਵਿੱਚ ਦੋ ਤਿੰਨ ਭੰਡਾਰੇ ਹੋ ਜਾਂਦੇ ਨੇ। ਉਰੇ ਭੰਡਾਰਿਆਂ ਦੀ ਡੇਟ ਵੀ ਨਹੀਂ ਮਿਲਦੀ। ਇੱਥੋਂ ਦੂਰੋਂ ਦੂਰੋਂ ਬਾਹਰਲੇ ਦੇਸ਼ਾਂ ਦੇ ਵਿੱਚੋਂ ਵੀ ਸਾਡੇ ਭਗਤ ਸਾਡੇ ਨਾਲ ਜੁੜੇ ਹੋਏ ਨੇ ਆਪਣੇ ਮੰਦਰ ਨਾਲ। ਸਭ ਦੀਆਂ ਉੱਥੋਂ ਬੈਠਿਆਂ ਦੀਆਂ ਬਾਬਾ ਮਨੋਕਾਮਨਾ ਪੂਰੀਆਂ ਕਰਦਾ। ਉਹ ਫਿਰ ਜਦੋਂ ਆਉਂਦੇ ਨੇ ਉਰੇ ਆਪਦੀਆਂ ਸੁੱਖਾਂ ਲਾਹ ਕੇ ਜਾਂਦੇ ਨੇ। ਬੋਲ ਬਰਨੇ ਵਾਲੀ ਸੱਚੀ ਸਰਕਾਰ ਕੀ ਜੈ।
ਇਹ ਸੀ ਸਾਢੇ ਤਿੰਨ ਸੌ ਸਾਲ ਪੁਰਾਣਾ ਸ਼੍ਰੀ ਹਨੂਮਾਨ ਦਾ ਪ੍ਰਾਚੀਨ ਮੰਦਿਰ, ਜਿੱਥੇ ਪੁਜਾਰੀ ਜੀ ਵੱਲੋਂ ਪੂਰੀ ਜਾਣਕਾਰੀ ਦਿੱਤੀ ਗਈ। DainikSavera ਲਈ ਨਿਰਮਲ ਕੁਮਾਰ ਦੀ ਰਿਪੋਰਟ, ਬਰਨਾਲਾ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।